ਤੇ ਆਟੋ ਦੀ ਗੱਲ ਕਰਨ ਗਿਆ ਸੀਗੇ ਤੇ ਉੱਥੇ ਆਟੋ ਵਾਲੇ ਪੰਦਰਾਂ ਵੀਹ ਜਣੇ ਇਕੱਠੇ ਹੋ ਕੇ ਪੈ ਗਏ ਮੈਨੂੰ।
ਕਿੱਥੇ ਗਏ ਸੀ ਗੱਲ ਕਰਨ?
ਗਰੀਬ ਵੈਲੀ।
ਤੇ ਲੜਾਈ ਦਾ ਕਾਰਨ ਕੀ ਹੋਇਆ?
ਲੜਾਈ ਤਾਂ ਕੋਈ ਨਹੀਂ, ਗੱਲ ਕਰਦੇ ਸੀਗੇ, ਉਹਨੇ ਮੂਹਰੇ ਦਾਤ ਦੂਤ ਕੱਢ ਲਏ, ਵੈਸ ਕੱਢ ਕੇ।
ਕਿੰਨੇ ਜਣੇ ਸੀਗੇ ਉਹ?
ਉਹ ਸੀਗੇ ਵੀਹ ਪੱਚੀ ਜਣੇ ਭਾਜੀ।
ਮਾਮਲਾ ਭਾਜੀ ਇਦਾਂ ਆ ਵੀ ਚਾਰ ਪੰਜ ਦਿਨ ਹੋ ਗਏ ਸੀ ਮੁੰਡਿਆਂ ਨੂੰ ਗੱਡੀਆਂ ਪਾਉਣ ਨੂੰ ਆਉਂਦਿਆਂ ਨੂੰ, ਤੇ ਅਸੀਂ ਮੰਨਦੇ ਨਹੀਂ ਸੀ ਗੱਡੀ ਪਾਉਣ ਨੂੰ, ਕਿਉਂਕਿ ਉਹਨਾਂ ਦੀਆਂ ਪਹਿਲਾਂ ਵੀ ਲਾਅ ਗੇਟ ਤੇ ਚੱਲਦੀਆਂ ਗੱਡੀਆਂ। ਬਸ ਇਹ ਤੋਂ ਜ਼ਿਆਦਾ ਗੱਲ ਫਿਰ ਵੱਧ ਹੀ ਗਈ ਹੈ। ਤਿੰਨ ਚਾਰ ਵਾਰ ਉਹਨਾਂ ਨੂੰ ਮਨਾ ਕਰਕੇ ਅਸੀਂ ਤੋਰ ਵੀ ਦਿੱਤਾ ਆ, ਠੀਕ ਨੇ, ਵੀ ਤੁਹਾਡਾ ਉਧਰ ਸਟੈਂਡ ਆ, ਉਧਰ ਆਪਣੇ ਸਟੈਂਡ ਤੇ ਗੱਡੀ ਪਾਓ। ਉਹ ਕਹਿੰਦੇ ਧੱਕੇ ਨਾਲ ਅਸੀਂ ਇੱਥੇ ਤਾਂ ਪਾਉਣੀ ਤਾਂ ਇੱਥੇ ਹੀ ਪਾਉਣੀ ਆ। ਅੱਜ ਅਸੀਂ ਤਾਂ ਬੈਠੇ ਸੀਗੇ ਆਰਾਮ ਨਾਲ ਆਪਣੀਆਂ ਗੱਡੀਆਂ ਦੇ ਵਿੱਚ, ਉਹ ਚਾਲੀ ਪੰਜਾਹ ਜਾਣੇ ਇਕੱਠੇ ਹੋ ਕੇ ਆਏ ਆ। ਆਉਂਦਿਆਂ ਨੇ ਗੱਲ ਨਹੀਂ ਕੀਤੀ, ਕੋਈ ਵਾਸਤਾ ਨਹੀਂ, ਸਾਡੇ ਮੁੰਡਿਆਂ ਦੇ ਚਪੇੜਾਂ ਚਪੂੜਾਂ ਮਾਰੀਆਂ ਉਹਨੇ, ਚੰਗਾ ਮੁੰਡਿਆਂ ਨੂੰ ਕੁੱਟਿਆ ਵੀ ਆ। ਤੇ ਇੱਕ ਮੁੰਡਾ ਜਿਹੜਾ ਸਾਡਾ ਦਾਖਲ ਆ, ਉਹਦੇ ਸੱਟਾਂ ਵੀ ਲੱਗੀਆਂ ਹੱਥ 'ਚ, ਹੁਣ ਇਹ ਨਹੀਂ ਪਤਾ ਫ੍ਰੈਕਚਰ ਹੋਇਆ ਜਾਂ ਉੱਦਾਂ ਲੱਗੀਆਂ, ਹਜੇ ਸਾਡੇ ਕੋਲ ਇਸ ਚੀਜ਼ ਦੀ ਕੋਈ ਹਜੇ ਖਬਰ ਨਹੀਂ ਆਈ ਹੈਗੀ।
ਵੀ ਮਤਲਬ ਪਹਿਲਾਂ ਵੀ ਉਹਨਾਂ ਦੀਆਂ ਦੋ ਤਿੰਨ ਆਟੋ ਉੱਧਰ ਨਾਨਕ ਨਗਰੀ ਵੱਲ ਮੇਨ ਗੇਟ 'ਤੇ ਚੱਲਦੀਆਂ ਆ, ਜਿੱਦਾਂ ਡਰਾਈਵਰ ਰੱਖ ਕੇ ਚਲਾਈ ਜਾਂਦੇ ਆ। ਅਤੇ ਸਾਡੇ ਜਿੱਦਾਂ ਹੈਗੇ ਛੋਟੀ ਜਿਹੀ ਕਲੋਨੀ ਆ ਅਤੇ ਗਰੀਨ ਵੈਲੀ ਛੋਟੀ ਜਿਹੀ ਇੱਕ ਬਣੀ ਆ, ਅਤੇ ਅਸੀਂ ਬੜੇ ਪੁਰਾਣੇ ਉੱਥੋਂ ਮਤਲਬ ਕੰਮ ਕਰਦੇ ਸੀਗੇ। ਤਾਂ ਇਹ ਮਤਲਬ ਆ ਕਿ ਚਲੋ ਕੋਈ ਪਿਆਰ ਮੁਹੱਬਤ ਨਾਲ ਜਦ ਬੰਦਾ ਗੱਲ ਕਰਦੇ ਆ, ਬਦਮਾਸ਼ੀ ਨਾਲ ਦੋ ਤਿੰਨ ਦਿਨ ਹੋ ਗਏ ਸਾਨੂੰ ਮਤਲਬ ਕਰਦਿਆਂ ਨੂੰ।
ਹੂੰ।
ਤਾਂ ਅਸੀਂ ਮਤਲਬ ਗੱਡੀ ਜਿੱਦਾਂ ਸੀ ਤਾਂ ਚਲੋ ਜਿੰਨੇ ਬੰਦੇ ਸਾਨੂੰ ਗਰੀਨ ਵੈਲੀ ਮਾਲਕਾਂ ਨੇ ਅਲਾਓ ਕੀਤੇ ਆ, ਅਤੇ ਉਸ ਹਿਸਾਬ ਨਾਲ ਅਸੀਂ ਨੰਬਰ ਵਾਈਜ਼ ਵੀ ਚੱਲਦੇ ਹਾਂ, ਅਤੇ ਜਿੰਨੇ ਕੁ ਉਹਨਾਂ ਕੋਲ ਜਗ੍ਹਾ ਉਨੀ ਕੁ ਸਾਨੂੰ ਜਗ੍ਹਾ ਦਿੱਤੀ ਉਹ ਅਨੁਸਾਰ, ਅਤੇ ਰਜਿਸਟਰਡ ਅਸੀਂ ਯੂਨੀਅਨ ਕਰਾਈ ਓ ਆ।
ਹੂੰ।
ਅਤੇ ਇਹ ਆ ਕਿ ਧੱਕੇ ਨਾਲ ਮਤਲਬ ਕਹਿੰਦੇ ਅਸੀਂ ਚੱਲਣਾ ਵੀ ਆ ਅਤੇ ਚੱਲਣਾ ਵੀ ਮਤਲਬ ਬਗੈਰ ਨੰਬਰ ਤੋਂ ਆ, ਮਤਲਬ ਗੱਡੀ ਆਈ ਭਰ ਕੇ ਅਸੀਂ ਜਾਣਾ।
ਹੂੰ। ਅੱਛਾ।
ਅਤੇ ਅਸੀਂ ਕਹਿੰਦੇ ਇੱਦਾਂ ਅਸੀਂ ਚੱਲਣ ਨਹੀਂ ਦੇਣਾ ਹੈਗਾ। ਮਗਰ ਵੀਹ ਪੱਚੀ ਕੁ ਮਤਲਬ ਉੱਥੇ ਲਾਅ ਗੇਟ ਦੇ ਆ, ਮਤਲਬ ਬਦਮਾਸ਼ ਟਾਈਪ ਦੇ ਬੰਦੇ ਜਿੱਦਾਂ ਕਹਿ ਦਈਏ, ਤਾਂ ਇੱਦਾਂ ਦੇ ਹੀ ਆ ਉਹ।
ਹੂੰ। ਅੱਛਾ, ਕੀ ਕੀਤਾ ਤੁਹਾਡੇ ਕੋਲ ਆ ਕੇ ਉਹਨਾਂ ਨੇ?
ਅਤੇ ਆ ਕੇ ਤਾਂ ਉਹਨੇ ਪਹਿਲਾਂ ਇੱਕ ਮੁੰਡਾ, ਮੈਂ ਇੱਕ ਮੈਂ ਅਤੇ ਇੱਕ ਹੋਰ ਮੁੰਡਾ ਹੈ ਦਵਿੰਦਰ, ਤਾਂ ਪਹਿਲਾਂ ਉਹਦੇ ਉਹਨੇ ਮਾਰੀਆਂ ਉੱਥੇ ਅਤੇ ਫਿਰ ਮੇਰੇ ਮਾਰਤੀਆਂ ਉਹਨੇ।
ਹੂੰ।
ਅਤੇ ਮਾਰ ਕੇ ਤਾਂ ਉਸ ਵੇਲੇ ਫਿਰ ਉਹ ਪਰੇ ਜਾ ਕੇ ਚੱਲ ਗਿਆ, ਤਾਂ ਗੱਡੀ ਆਪਣੀ ਭਰ ਕੇ ਚਲਾਉਣ ਲੱਗ ਪਿਆ, ਖੜ੍ਹ ਗਿਆ ਉੱਥੇ। ਥੋੜ੍ਹੀ ਦੇਰ ਖੜ੍ਹੇ ਤਾਂ ਫਿਰ ਉਹਨਾਂ ਨੂੰ ਪਤਾ ਲੱਗਾ ਪੁਲਿਸ ਆਉਂਦੀ ਪਈ ਆ, ਅਤੇ ਫਿਰ ਉਹ ਚੱਲ ਗਿਆ। ਫਿਰ ਪੁਲਿਸ ਆਈ ਉੱਥੇ, ਤਾਂ ਐਸ ਐਚ ਓ ਸਾਹਿਬ ਆਏ ਸੀਗੇ ਸਤਨਾਮਪੁਰ ਵਾਲੇ। ਤਾਂ ਫਿਰ ਭੱਜ ਭੁੱਜ ਗਏ। ਤਾਂ ਭੱਜਣ ਤੋਂ ਬਾਅਦ ਮੁੜ ਕੇ ਮੈਂ ਆਪਣੀ ਬੇਟੀ ਨੂੰ ਮਤਲਬ ਲੈਣ ਚੱਲਾ ਸੀਗਾ ਉੱਥੋਂ ਅਟੋਲੀ ਤੋਂ, ਉਹਦਾ ਪੇਪਰ ਸੀਗਾ ਅੱਜ। ਅਤੇ ਫਿਰ ਰਸਤੇ 'ਚ ਆਏ ਉੱਥੇ ਤਾਂ ਮਿਡ ਰੋਡ 'ਤੇ ਜਦੋਂ ਕਲੋਨੀ ਥੋੜ੍ਹੀ ਜਿਹੀ ਲੰਘ ਕੇ ਤਾਂ ਫਿਰ ਆ ਕੇ ਮੈਨੂੰ ਮਤਲਬ ਮਾਰਨ ਕੁੱਟਣ ਲੱਗ ਪਏ। ਤਾਂ ਮਾਰਨ ਨੂੰ ਤਾਂ ਉਹ ਮਾਰਨ ਨੂੰ ਤਾਂ ਉੱਥੇ ਤਿਆਰ ਸੀ ਉਹ ਜੀ, ਕੀ ਉਹ ਕੀ ਕਹਿੰਦੇ ਆ, ਖੰਡੇ ਖੰਡਾ ਜਿਹਾ ਹੋਵੇਗਾ, ਉਹ ਇੱਕ ਨੇ ਮਾਰੇ ਅਤੇ ਬਾਕੀਆਂ ਕੋਲ ਕਿੱਦਾਂ ਪੈਪ ਜਿਹੇ ਹੁੰਦੇ ਆ ਪਲਾਸਟਿਕ ਜਿਹੀ ਦੇ ਬਣਾਇਆ ਹੋਆ, ਅਤੇ ਉਹ ਮੇਰੇ ਇਹਦੇ ਪਿੱਛੇ ਇੱਥੇ ਇਹ ਲੱਤਾਂ ਦੇ ਉਹ ਮਾਰਦੇ ਮੂਰਦੇ ਰਹੇ ਕਾਫੀ।
ਭਾਈ, ਕਿਹੜੇ ਕਿਹੜੇ ਹਥਿਆਰਾਂ ਨਾਲ ਮਾਰਿਆ ਤੁਹਾਨੂੰ? ਹੂੰ। ਤੁਸੀਂ ਇਕੱਲੇ ਸੀਗੇ ਉਦੋਂ?
ਮੈਂ ਹੈ ਇਕੱਲਾ ਹੀ ਸੀਗਾ।
ਉਹ ਕਿੰਨੇ ਜਾਣੇ ਸੀਗੇ?
ਉਹ ਤਕਰੀਬਨ ਹੋਣੇ ਆ ਦਸ ਬਾਰਾਂ ਜਣੇ ਹੋਣੇ ਆ ਤਕਰੀਬਨ।
ਕੋਈ ਨਾਂ ਪਛਾਣਦੇ ਬੰਦਿਆਂ ਦਾ?
ਮੈਂ ਤਿੰਨਾਂ ਕੁ ਨੂੰ ਤਾਂ ਜਾਣਦਾ ਆ, ਬਾਕੀ ਮਤਲਬ ਉੱਦਾਂ ਪਛਾਣ ਦਾ ਨਾਂ ਬਾਕੀਆਂ ਦਾ ਨਹੀਂ ਮੈਨੂੰ ਪਤਾ ਹੈਗਾ।
ਕੀ ਨਾਮ ਤਿੰਨਾਂ ਦਾ?
ਇੱਕ ਦਾ ਨਾਂ ਮਣੀ ਆ, ਇੱਕ ਦਾ ਨਾਂ ਸਾਬੀ ਆ, ਅਤੇ ਇੱਕ ਹੈਗਾ ਉੱਥੇ ਮੁੰਡਾ ਅੱਗੇ ਉਹਨੂੰ ਮੇੜੂ ਦਾ ਸ਼ੂਟਰ ਕਿ ਪਤਾ ਨਹੀਂ ਸਕੂਟਰ, ਉਹਨੂੰ ਕੀ ਕਹਿੰਦੇ, ਇੱਦਾਂ ਦਾ ਕੁਛ ਨਾਂ ਆ ਉਹਦਾ।
ਕਿਹੜੇ ਕਿਹੜੇ ਪਿੰਡ ਦੇ ਆ ਇਹ ਤਿੰਨੋਂ ਮੁੰਡੇ?
ਹੈਂ, ਇਹ ਕੁਛ ਨਾਨਕ ਨਗਰੀ ਦੇ ਆ ਅਤੇ ਕੁਛ ਮਤਲਬ ਆਲੇ ਦੁਆਲੇ ਵਾਲੇ ਹੀ ਆ, ਮਤਲਬ ਕੋਈ ਲੋਕਲ ਨਹੀਂ ਹੈਗੇ, ਦੋ ਦੋ ਤਿੰਨ ਕੁ ਜਾਣੇ ਮਤਲਬ ਜ਼ਿਆਦਾ ਲੋਕਲ ਆ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਮੌਕੇ ਤੇ ਖੜ ਕੇ ਉੱਥੇ?
ਮੌਕੇ 'ਤੇ ਫੋਨ ਅਸੀਂ ਕਰਦੇ ਸੀ, ਮੌਕੇ 'ਤੇ ਉਸ ਵੇਲੇ ਫੋਨ ਤਾਂ ਨਹੀਂ ਚੱਕਿਆ ਹੈਗਾ, ਮਤਲਬ ਨਹੀਂ। ਤਾਂ ਉਸ ਤੋਂ ਬਾਅਦ ਮਤਲਬ ਫਿਰ ਸਤਨਾਮਪੁਰ ਐਸ ਐਚ ਓ ਸਾਹਿਬ ਨਾਲ ਇਤਲਾਹ ਹੋਈ ਤਾਂ ਫਿਰ ਮੌਕੇ 'ਤੇ ਉਸੇ ਵੇਲੇ ਆ ਗਏ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਤਾਂ ਅਸੀਂ ਤਾਂ ਆਪਣਾ ਇਨਸਾਫ ਹੀ ਚਾਹੁੰਦੇ ਹਾਂ ਜੀ, ਮਤਲਬ ਜੋ ਸਾਡਾ ਨਾਲ ਇਨਸਾਫ ਹੋਣਾ ਚਾਹੀਦਾ ਕਿ ਅਸੀਂ ਤਾਂ ਕਬੀਲਦਾਰ ਬੰਦੇ ਸਾਰੇ ਬਾਲ ਬੱਚਿਆਂ ਵਾਲੇ।
ਯਾਨੀ ਕਿ ਧੱਕੇ ਨਾਲ ਗੁੰਡਾਗਰਦੀ ਨਾਲ ਲਿਆ ਕੇ ਆਟੋ ਵਾਲਾਂ ਦੇ ਵਿੱਚ ਲਿਆ ਕੇ।
ਹਾਂਜੀ, ਅਤੇ ਮਤਲਬ ਵੀ ਅਸੀਂ ਤਾਂ ਨੰਬਰ ਬਾਈ ਚੱਲਦੇ ਹਾਂ, ਉਹ ਤਾਂ ਕਹਿੰਦੇ ਸੀ ਚੱਲਣਾ ਵੀ ਆ, ਚੱਲਣਾ ਵੀ, ਉਹ ਇੱਦਾਂ ਹੀ ਗੱਡੀ ਆਈ ਤਾਂ ਭਰ ਕੇ ਚੱਲ ਗਿਆ, ਤਾਂ ਬਾਕੀ ਬੰਦੇ ਕੀ ਕਰੂਗੇ? ਅਸੀਂ ਤਾਂ ਮਰ ਗਏ ਗਰੀਬ ਬੰਦੇ। ਅਤੇ ਜੇ ਉਹ ਆਟੋ ਚੱਲਣ ਲੱਗ ਪਏ ਉੱਥੇ ਤਾਂ ਫਿਰ ਤਾਂ ਸਾਡੇ ਰੋਜ਼ ਜੁੱਤੀਆਂ ਪਊਗੀਆਂ ਜੀ ਇਹ।
ਭਾਈ, ਕੀ ਨਾਂ ਤੁਹਾਡਾ?
ਭਾਜੀ, ਮੇਰਾ ਨਾਮ ਸੰਦੀਪ ਕੁਮਾਰ ਆ।
ਸਿਵਲ ਹਸਪਤਾਲ ਆਏ ਆ, ਕੀ ਕਾਰਨ ਆ?
ਇਹ ਕੌਣ ਨਹੀਂ, ਅਸੀਂ ਸਟੈਂਡ 'ਤੇ ਆਟੋ ਦੀ ਗੱਲ ਕਰਨ ਗਏ ਸੀਗੇ ਅਤੇ ਉੱਥੇ ਆਟੋ ਵਾਲੇ ਪੰਦਰਾਂ ਵੀਹ ਜਣੇ ਇਕੱਠੇ ਹੋ ਕੇ ਪੈ ਗਏ ਮੈਨੂੰ।
ਕਿੱਥੇ ਗਏ ਸੀ ਗੱਲ ਕਰਨ?
ਗਰੀਨ ਵੈਲੀ।
ਤੇ ਲੜਾਈ ਦਾ ਕਾਰਨ ਕੀ ਹੋਇਆ?
ਲੜਾਈ ਤਾਂ ਕੋਈ ਨਹੀਂ, ਗੱਲ ਕਰਦੇ ਸੀਗੇ, ਉਹਨੇ ਮੂਹਰੇ ਦਾਤ ਦੂਤ ਕੱਢ ਲਏ, ਵੈਸ ਕੱਢ ਕੇ।
ਕਿੰਨੇ ਜਣੇ ਸੀਗੇ ਉਹ?
ਉਹ ਸੀਗੇ ਵੀਹ ਪੱਚੀ ਜਣੇ ਭਾਜੀ।
ਕੋਈ ਨਾਮ ਵਗੈਰਾ ਪਤਾ ਬੰਦਿਆਂ ਦੇ?
ਭਾਜੀ, ਨਾਂ ਨਹੀਂ ਪਤਾ ਬੰਦਿਆਂ ਦੇ, ਉਹ ਆਟੋ ਵਾਲੇ ਹੀ ਬੰਦੇ ਸੀਗੇ ਸਾਰੇ।
ਸਟੈਂਡ ਚੱਲਦਾ ਉੱਥੇ ਕਿਸੇ ਦਾ?
ਹਾਂਜੀ, ਸਟੈਂਡ ਹੀ ਆ ਜੀ।
ਕਿਹਦਾ ਸਟੈਂਡ ਆ, ਪਤਾ ਤੁਹਾਨੂੰ?
ਸਟੈਂਡ ਜੀ ਨਾਨੂ ਤੇ ਰੇਸ਼ਮ ਦਾ ਜੀ ਉੱਥੇ।
ਅੱਛਾ ਜੀ, ਤੁਸੀਂ ਆਪਣਾ ਆਟੋ ਲੈ ਕੇ ਗਏ ਸੀ ਉੱਥੇ ਪਾਉਣ ਵਾਸਤੇ?
ਹਾਂਜੀ ਜੀ, ਆਪਣਾ ਜੀ, ਲੋਕਲ ਹੈ ਬੰਦੇ ਉੱਥੇ ਦੇ ਅਸੀਂ, ਹਾਂਜੀ।
ਤੇ ਕੀ ਗੱਲ ਕਾਰਨ ਕੀ ਹੋ ਗਿਆ ਜਦ ਤੁਹਾਨੂੰ ਹਮਲਾ ਕਰਤਾ ਤੁਹਾਡੇ ਤੇ ਇਹਨਾਂ ਨੇ?
ਹਾਂਜੀ, ਕੁਛ ਨਹੀਂ, ਮੈਂ ਕਿਹਾ ਜਾ ਕੇ ਆਟੋ ਪਾਉਣੀ ਆ ਭਾਜੀ, ਉਹ ਕਹਿੰਦੇ ਨਹੀਂ ਪਾਉਣੀ। ਮੈਂ ਕਿਹਾ ਭਾਜੀ ਅਸੀਂ ਪਾਉਣੀ ਆ, ਅਤੇ ਉਹਨੇ ਹਮਲਾ ਕਰਤਾ ਜੀ ਉੱਤੋਂ।
ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ ਮੁੜ ਕੇ ਉੱਥੇ ਕੋਈ?
ਹਾਂਜੀ, ਪੁਲਿਸ ਨਾਲ ਜੀ ਗੱਲ ਨਹੀਂ ਕੀਤੀ ਜਦ ਤੱਕ ਅਸੀਂ ਇੱਧਰ ਸਿਵਲ ਹਸਪੀਟਲ ਆ ਗਏ ਜੀ।
ਤੁਸੀਂ ਆਟੋ ਨਵਾਂ ਹੀ ਪਾਉਣ ਗਏ ਸੀ ਆਪਣਾ ਯੂਨੀਅਨ ਚ ਭਾਜੀ?
ਹਾਂਜੀ, ਆਪਣਾ ਹੀ ਆ ਜੀ, ਆਪਣਾ।
ਤੇ ਉਹਨਾਂ ਨੇ ਮਨਾ ਕਰਤਾ ਪਾਉਣ ਨੂੰ?
ਹਾਂਜੀ, ਮਨਾ ਕਰਤਾ ਜੀ।
ਕਾਰਨ ਕੀ ਹੋਇਆ ਮਨਾ ਕਰਨ ਦਾ?
ਬਸ ਕਹਿੰਦੇ ਨਹੀਂ ਕੰਮ ਹੈ ਨਹੀਂ, ਅਸੀਂ ਆਟੋ ਪੈਣ ਨਹੀਂ ਦੇਣੀ ਹੈਗੀ।
ਤੇ ਕਿਹੜੀ ਹੈਗੀ ਆ ਤੁਹਾਡੀ ਆਟੋ ਯੂਨੀਅਨ, ਕਿਹੜੀ ਹੈ ਇਹ? ਕੀ ਨਾਮ ਆਟੋ ਯੂਨੀਅਨ ਦਾ?
ਯੂਨੀਅਨ ਦਾ ਜੀ ਨਾਂ ਨਹੀਂ ਪਤਾ ਹੈਗਾ ਮੈਨੂੰ ਜੀ ਭਾਈ।
ਤੇ ਹਥਿਆਰ ਕਿਹੜਾ ਜਿਹੜੇ ਨਾਲ ਲੈ ਕੇ ਆਏ ਆ ਕਿ ਇਹ ਦੂਜੇ ਵਿੱਚ ਪਏ ਜਿਹਨਾਂ ਦੇ ਹਥਿਆਰ ਉਹਨਾਂ ਦੇ?
ਉਹਨੇ ਪਹਿਲੇ ਹੀ ਉਹਨੇ ਰੱਖਿਆ ਸੀਗਾ ਦਾਤ, ਕਿਰਪਾਨਾਂ, ਖੰਡੇ, ਬੈਸਬਾਲ ਸੀਗੇ ਜੀ ਉਹਨਾਂ ਕੋਲ।
ਅੱਛਾ ਜੀ। ਤੇ ਤੁਹਾਨੂੰ ਲੈ ਕੇ ਕੌਣ ਆਇਆ ਹਸਪੀਟਲ ਮੁੜ ਕੇ ਇੱਥੇ?
ਤੇ ਸਾਨੂੰ ਉੱਧਰ ਮੇਰੇ ਮਾਮੇ ਨਹੀਂ ਆਣ ਕੇ ਲੈ ਗਏ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਬਸ ਇਨਸਾਫ ਦਵਾਇਆ ਜਾਵੇ ਸਾਨੂੰ।
ਤੇ ਤੁਹਾਡਾ ਆਟੋ ਇਸ ਟਾਈਮ ਕਿੱਥੇ ਆ ਹੁਣ?
ਆਟੋ ਜੀ ਉੱਥੇ ਖੜਾ ਜੀ ਮੇਰਾ।
ਉਹਦੇ ਵੀ ਤੋੜ ਭੰਨ ਕੀਤੀ ਆਟੋ ਦੀ?
ਨਹੀਂ, ਆਟੋ ਤੇ ਨਹੀਂ ਕੀਤੀ ਜੀ ਉਹਨੇ।
ਤੇ ਸੱਟਾਂ ਕਿਤੇ ਕਿਤੇ ਲੱਗੀਆਂ ਭਾਜੀ?
ਸੱਟਾਂ ਉਹਦੇ ਸਰ ਸਰੀਰ ਤੇ ਲੱਗੀ ਆ, ਬਾਂਹ ਤੇ ਦਾਤ ਮਾਰਿਆ ਜੀ, ਆਹ ਟੱਕ ਲੱਗੇ।